ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਫਿਰ ਹਾਜ਼ਰ ਹਾਂ ਮਿਤੀ ਸਤਾਈ ਜੁਲਾਈ ਦਾ ਮਹੱਤਵ ਭਾਰਤ ਦੇ ਇਤਿਹਾਸ ਵਿੱਚ ਲੈ ਕੇ, ਤੇ ਚਲੋ ਸ਼ੁਰੂ ਕਰਦੇ ਹਾਂ। ਅੱਜ ਦੇ ਦਿਨ ਉੱਨੀ ਸੌ ਸੋਲਾਂ ਵਿੱਚ ਮੈਸੂਰ ਯੂਨੀਵਰਸਿਟੀ ਸ਼ੁਰੂ ਹੋਈ ਸੀ। ਅਠਾਰਾਂ ਸੌ ਚੁਤਾਲੀ ਵਿੱਚ ਭੌਤਿਕ ਵਿਗਿਆਨੀ ਤੇ ਪਰਮਾਣੂ ਸਿਧਾਂਤ ਦੇ ਖੋਜੀ ਜੌਨ ਡਾਲਟਨ ਦਾ ਦੇਹਾਂਤ ਹੋਇਆ ਸੀ। ਉੱਨੀ ਸੌ ਪੈਂਹਠ ਵਿੱਚ ਅਮਰੀਕਾ ਵਿੱਚ ਸਿਗਰਟ ਅਤੇ ਹੋਰ ਤੰਬਾਕੂ ਵਾਲੀ ਚੀਜ਼ਾਂ ਸਿਹਤ ਵਾਸਤੇ ਖਤਰਨਾਕ ਹਨ ਉੱਤੇ ਵਾਰਨਿੰਗ ਲਿਖੀ ਗਈ ਸੀ। ਦੋ ਹਜ਼ਾਰ ਦੋ ਵਿੱਚ ਭਾਰਤ ਦੇ ਵਿਗਿਆਨੀ ਅਤੇ ਦਸਵੇਂ ਉਪ ਰਾਸ਼ਟਰਪਤੀ ਕ੍ਰਿਸ਼ਨ ਕਾਂਤ ਦਾ ਦੇਹਾਂਤ ਹੋਇਆ ਸੀ। ਦੋ ਹਜ਼ਾਰ ਛੇ ਵਿੱਚ ਇੰਟੈਲ ਕਾਰਪੋਰੇਸ਼ਨ ਨੇ ਕੰਪਿਊਟਰ ਦਾ ਕੋਰ ਡਿਊ ਦੋ ਪ੍ਰੋਸੈਸਰ ਜਾਰੀ ਕੀਤਾ ਸੀ। ਦੋ ਹਜ਼ਾਰ ਪੰਦਰਾਂ ਵਿੱਚ ਦੀਨਾਨਗਰ ਗੁਰਦਾਸਪੁਰ ਵਿੱਚ ਥਾਣੇ ਉੱਤੇ ਅੱਤਵਾਦੀ ਹਮਲਾ ਹੋਇਆ ਸੀ। ਦੋ ਹਜ਼ਾਰ ਪੰਦਰਾਂ ਵਿੱਚ ਹੀ ਦੇਸ਼ ਦੇ ਮਿਜ਼ਾਈਲ ਮੈਨ ਜਾਣੇ ਜਾਂਦੇ ਸਾਬਕਾ ਰਾਸ਼ਟਰਪਤੀ ਏ ਪੀ ਜੇ ਅਬਦੁਲ ਕਲਾਮ ਦਾ ਦੇਹਾਂਤ ਹੋਇਆ ਸੀ। ਆਪਣਾ ਪਿਆਰ ਤੇ ਆਸ਼ੀਰਵਾਦ ਇਸ ਤਰ੍ਹਾਂ ਹੀ ਦਿੰਦੇ ਰਹੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।